ਕਲੋਨੀਆਂ ਵਿੱਚ, ਪਾਰਕਾਂ 'ਚ, ਬੱਸ ਸਟੈਂਡ ਤੇ, ਉਹਨਾਂ ਦੇ ਵੀ ਛੋਟ ਚਾਹੀਦੀ ਆ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ, ਇਸ ਵਕਤ ਅਸੀਂ ਬੈਠੇ ਹਾਂ ਜੀ ਗੁਰਦਾਸਪੁਰ ਦੇ ਇੰਪਰੂਵਮੈਂਟ ਟਰਸਟ, ਨਗਰ ਸੁਧਾਰ ਟਰਸਟ ਗੁਰਦਾਸਪੁਰ ਤੇ, ਜਿੱਥੇ ਦੁਬਾਰਾ ਪੰਜਾਬ ਸਰਕਾਰ ਨੇ ਰਜੀਵ ਸ਼ਰਮਾ ਜੀ ਨੂੰ ਨਗਰ ਟਰਸਟ ਗੁਰਦਾਸਪੁਰ ਦਾ ਚੇਅਰਮੈਨ ਬਣਾਇਆ ਆ। ਪਰ ਅਸੀਂ ਇਹਨਾਂ ਨੂੰ ਜਿੱਥੇ ਮੁਬਾਰਕ ਦਿੰਦੇ ਆ, ਪਰ ਇਹ ਹੱਕਦਾਰ ਵੀ ਹੈਗੇ ਸੀ, ਕਿਉਂਕਿ ਪਿਛਲੇ 5 ਸਾਲ ਇਹਨਾਂ ਨੇ ਬਾ ਕਮਾਲ ਰਿਕਾਰਡ ਤੋੜ ਵਿਕਾਸ ਕਾਰਜਾਂ ਦੇ ਕੰਮ ਗੁਰਦਾਸਪੁਰ 'ਚ ਕੀਤੇ ਆ ਤੇ ਆਂਦੇ ਹੀ ਫੇਰ ਜਿਹੜੇ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕਰ ਦਿੱਤੇ ਆ ਤੇ ਬਹੁਤ ਸਾਰੇ ਪ੍ਰੋਜੈਕਟ ਗੁਰਦਾਸਪੁਰ ਵਿੱਚ ਲਾਂਚ ਕੀਤੇ ਆ ਔਰ ਬਹੁਤ ਸਾਰੇ ਕਰਨ ਜਾ ਰਹੇ ਆ। ਸਰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਪੰਜਾਬ ਸਰਕਾਰ ਨੇ, ਖਾਸ ਕਰ ਮੁੱਖ ਮੰਤਰੀ ਨੇ ਖੁਦ ਤੁਹਾਨੂੰ ਬੁਲਾ ਕੇ ਤੁਹਾਡੇ ਤੇ ਜਿਹੜਾ ਇੰਨਾ ਵਿਸ਼ਵਾਸ ਜਤਾਇਆ ਆ, ਕੀ ਕਹਿਣਾ ਚਾਹੁੰਦੇ ਹੋ? ਔਰ ਪੰਜਾਬ ਸਰਕਾਰ ਨੇ ਜਿੱਦਾਂ ਰਜੀਵ ਸ਼ਰਮਾ ਨੂੰ ਜਿੱਦਾਂ ਇੰਨਾ ਮਾਨ ਸਨਮਾਨ ਦਿੱਤਾ ਆ, ਕਿ ਲੱਗਦਾ ਹੈ ਕਿ ਜੋ ਤੁਸੀਂ ਕੰਮ ਕੀਤੇ ਉਹਦਾ ਹੀ ਜਿਹੜਾ ਤੁਹਾਨੂੰ ਫਲ ਮਿਲਿਆ ਆ?
ਸਭ ਤੋਂ ਪਹਿਲਾਂ ਧੰਨਵਾਦ ਜੀ। ਮੈਂ ਹਾਈ ਕਮਾਨ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪਾਰਟੀ ਸੁਪਰੀਮੋ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਅਤੇ ਕਾਰਜਕਾਰੀ ਪ੍ਰਧਾਨ ਅਮਨ ਸਿੰਘ ਸ਼ੈਰੀ ਕਲਸੀ ਜੀ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਵਿਸ਼ਵਾਸ ਜਤਾਉਂਦੇ ਹੋਏ ਦੁਬਾਰਾ ਮੈਨੂੰ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦਾ ਚੇਅਰਮੈਨ ਨਿਯੁਕਤ ਕੀਤਾ। ਤੇ ਮੈਂ ਪਾਰਟੀ ਨੂੰ ਵੀ, ਸਰਕਾਰ ਨੂੰ ਵੀ ਇਹ ਵਿਸ਼ਵਾਸ ਦਿਵਾਉਂਦਾ ਕਿ ਜਿਹੜਾ ਵੀ ਕੰਮ ਮੈਂ ਕਰੂੰਗਾ, ਲਗਨ ਨਾਲ, ਮਿਹਨਤ ਅਤੇ ਇਮਾਨਦਾਰੀ ਨਾਲ ਕਰੂੰਗਾ ਅਤੇ ਦਿਨ ਰਾਤ ਅੱਗੇ ਤੋਂ ਡਬਲ ਸਪੀਡ ਨਾਲ ਕੰਮ ਕਰੂੰਗਾ।
ਸਰ, ਕਿਹੜੇ ਕਿਹੜੇ ਕੰਮ ਕੀਤੇ ਸੀ ਜਿਹਦਾ ਅੱਜ ਇੰਨਾ ਫਲ ਮਿਲਿਆ ਆ, ਔਰ ਕਿਹੜੇ ਕੰਮ ਹੋ ਰਹੇ ਆ ਔਰ ਕਿਹੜੇ ਕਰਨ ਜਾ ਰਹੇ ਹੋ? ਪਹਿਲਾਂ ਆਪਾਂ ਜਿਹੜੇ ਕੀਤੇ ਸੀ ਉਹਨਾਂ ਬਾਰੇ ਕੀ ਦੱਸੋਗੇ?
ਅਗਰ ਦੇਖਿਆ ਜਾਵੇ ਜੀ, ਪਿਛਲੇ 2 ਸਾਲਾਂ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਮੈਂ ਇੱਥੇ 10 ਅਪ੍ਰੈਲ 2023 ਨੂੰ ਜੁਆਇਨ ਕੀਤਾ ਤੇ ਮੈਂ ਸਾਰੀ ਲਿਸਟ ਇੱਕ ਬਣਾਈ ਕਿ ਜਿਹੜੇ ਜਿਹੜੇ ਕੰਮ ਪੈਂਡਿੰਗ ਚੱਲਦੇ ਪਏ ਨੇ। ਸਭ ਤੋਂ ਪਹਿਲਾਂ ਜੀ ਬੱਸ ਸਟੈਂਡ ਅਧੂਰਾ ਸੀ ਗੁਰਦਾਸਪੁਰ ਦਾ। ਬੱਸ ਸਟੈਂਡ ਨੂੰ ਕੰਪਲੀਟ ਕਰਵਾਇਆ, ਤਕਰੀਬਨ 6 ਮਹੀਨੇ ਲਗਾ ਕੇ ਬੱਸ ਸਟੈਂਡ ਕੰਪਲੀਟ ਕਰਵਾਉਣ ਤੋਂ ਬਾਅਦ ਉਹਦਾ ਉਦਘਾਟਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੇ ਉਹਦਾ ਉਦਘਾਟਨ ਕੀਤਾ। ਇਹਦੇ ਨਾਲ ਦੀ ਨਾਲ ਸਾਡੀ ਸਕੀਮ ਨੰਬਰ 7 ਆ, ਠੀਕ ਹੈ ਜੀ, 81 ਏਕੜ ਦੇ ਵਿੱਚ ਇਹ ਬਣੀ ਹੋਈ ਹੈ ਜੀ। ਇਹ ਜਿਹੜੀ ਸਕੀਮ ਬਣੀ ਹੈ, ਇਹਦੇ ਵਿੱਚ ਜ਼ਿਆਦਾ ਡਿਵੈਲਪਮੈਂਟ ਨਹੀਂ ਸੀ ਹੈਗੀ ਕਿ ਜਿਹੜੇ ਕੰਮ ਤਕਰੀਬਨ ਸੜਕਾਂ ਟੁੱਟੀਆਂ ਸੀ, ਸੀਵਰੇਜ ਦੇ ਕੰਮ ਰੁਕੇ ਹੋਏ ਸੀ, ਕਿ ਇਸ ਦੇ ਵਾਸਤੇ ਇੱਥੋਂ ਦੇ ਲੋਕਾਂ ਨੇ ਜਿਹੜੀ ਮੇਨ ਇਹਨਾਂ ਦੀ ਜਿਹੜੀ ਮੰਗ ਸੀ ਕਿ ਸਾਡੀ ਸੇਫਟੀ ਨਹੀਂ ਹੈਗੀ।
ਸੇਫਟੀ ਮਤਲਬ ਨਾਲ ਇੱਕ ਡਰੇਨ ਲੱਗਦੀ ਆ, ਉਹਦੀ ਚਾਰ ਦੀਵਾਰੀ ਨਹੀਂ ਹੈਗੀ। ਠੀਕ ਹੈ ਜੀ, ਮੇਨ ਇਹਦੇ ਗੇਟ ਨਹੀਂ ਹੈਗੇ। ਸਭ ਤੋਂ ਪਹਿਲਾਂ ਮੈਂ ਉਹਨੂੰ ਪੂਰਾ ਕਰਦਿਆਂ ਹੋਇਆਂ ਚਾਰ ਦੀਵਾਰੀ ਕਰਵਾਈ। ਠੀਕ ਹੈ ਜੀ, ਕਲੋਨੀ ਦੀ ਆਪਣਾ ਤਿੰਨ ਗੇਟ ਲਗਵਾ ਚੁੱਕਾ ਮੈਂ, ਜਿਹਦੇ ਕਰਕੇ ਉਹਨਾਂ ਦੀ ਬਿਲਕੁਲ ਸੇਫਟੀ ਬਣੀ ਰਵੇ। ਠੀਕ ਹੈ ਜੀ, ਉਸ ਤੋਂ ਬਾਅਦ ਇਹਨਾਂ ਦੀ ਜਿਹੜੀਆਂ ਸੜਕਾਂ ਟੁੱਟੀਆਂ ਸੀ, ਸਾਰੀ ਕਲੋਨੀ ਦੀਆਂ ਲਗਭਗ ਕੰਪਲੀਟ ਕਰ ਚੁੱਕਾ ਹਾਂ ਮੈਂ ਸੜਕਾਂ ਇਹਨਾਂ ਦੀਆਂ। ਠੀਕ ਹੈ ਜੀ, ਜੋ ਫੁੱਟਪਾਥ ਤੇ ਸੀ, ਇਹ ਆਪਣਾ ਫੁੱਟਪਾਥ ਨਹੀਂ ਸੀ ਹੈਗੇ ਕਲੋਨੀ ਦੇ ਵਿੱਚ, ਉੱਥੇ ਮੈਂ ਸਾਰੇ ਟਾਈਲਾਂ ਲਗਵਾਈਆਂ, ਇੰਟਰਲੋਕ ਟਾਈਲਾਂ ਲੱਗੀਆਂ ਨੇ। ਠੀਕ ਹੈ ਜੀ, ਹੋਰ ਇਸ ਤੋਂ ਇਲਾਵਾ ਪਾਰਕਾਂ ਸੀ, ਪਾਰਕਾਂ ਦੇ ਖਸਤਾ ਹਾਲਾਤ ਸੀ, ਮਤਲਬ ਕੋਈ ਉੱਥੇ ਖੇਡਣ ਦੀ ਦੂਰ ਦੀ ਗੱਲ ਆ, ਕੋਈ ਉੱਥੇ ਆਉਂਦਾ ਨਹੀਂ ਸੀ, ਕਿਉਂਕਿ ਉੱਥੇ ਘਾਹ ਹੀ ਬੜਾ ਬੜਾ ਸੀ ਤੇ ਕੰਧਾਂ ਟੁੱਟੀਆਂ ਸੀ, ਗਰਿੱਲਾਂ ਚੋਰੀ ਹੋ ਚੁੱਕੀਆਂ ਹੋਈਆਂ ਸੀ, ਮਤਲਬ ਬਹੁਤ ਖਸਤਾ ਹਾਲਾਤ ਸੀ। ਪਾਰਕਾਂ ਨੂੰ ਦੁਬਾਰਾ ਮੈਂ ਉਹਨੂੰ ਅਪਗ੍ਰੇਡ ਕੀਤਾ। ਤਕਰੀਬਨ ਸਾਰੀਆਂ ਪਾਰਕਾਂ ਇਸ ਟਾਈਮ ਨਵੀਆਂ ਬਣ ਚੁੱਕੀਆਂ ਨੇ ਔਰ ਉਹਦੇ ਵਿੱਚ ਵਿੱਚ ਹੁਣ ਉਹਦੀ ਪਾਰਕਾਂ ਦੇ ਵਿੱਚ ਫੁਹਾਰੇ ਵੀ ਲੱਗਣ ਜਾ ਰਹੇ, ਫੁਹਾਰੇ ਲੱਗਣਗੇ। ਸਕੀਮ ਨੰਬਰ 7 ਦੇ ਵਿੱਚ ਇੱਕ ਵੱਡੀ ਸਾਡੀ 3 ਏਕੜ ਦੇ ਵਿੱਚ ਟਾਊਨ ਪਾਰਕ,
ਹਾਂਜੀ।
ਉਹਨੂੰ ਅਸੀਂ ਤਬਦੀਲ ਕੀਤਾ ਹੈ ਸ਼ਹੀਦਾਂ ਦੀ ਪਾਰਕ ਦੇ ਵਿੱਚ। ਤੇ ਜਿਹੜਾ ਉਹਦੇ ਵਿੱਚ ਅਸੀਂ 150 ਫੁੱਟ ਦਾ ਤਿਰੰਗਾ ਵੀ ਲਾਇਆ ਹੈ ਜੀ, ਤੇ ਉਹਦੇ ਵਿੱਚ ਅਸੀਂ ਉਹਨੂੰ ਚਾਰ ਦੀਵਾਰੀ ਕੀਤੀ ਆ। ਉਹਦਾ ਲੈਵਲ ਉਹਦਾ ਬਹੁਤ ਛੋਟਾ ਸੀ, ਮਤਲਬ ਥੱਲੇ ਸੀ, ਉੱਥੇ ਮਿੱਟੀ ਪਵਾ ਕੇ ਉੱਪਰ ਟਾਈਲਾਂ ਲਵਾਈਆਂ, ਫੁੱਲ ਬੂਟੇ ਲਵਾਏ ਜੀ, ਉਹਦੇ ਵਿੱਚ ਚੇਅਰ ਬੈਠਣ ਨੂੰ ਪਾਰਕ ਦੇ ਵਿੱਚ। ਹੁਣ ਉਹਦੇ ਵਿੱਚ ਇੱਕ ਯੋਗਾ ਵਾਸਤੇ ਸ਼ੈੱਡ ਪੈਣ ਜਾ ਰਹੀ ਹੈ ਜੀ। ਠੀਕ ਹੈ ਜੀ।
ਹਾਂ।
ਜਿਹੜੇ ਵੀ ਕੰਮ, ਇਹ ਕੰਮ ਜਿਹੜੇ ਕਰਵਾ ਚੁੱਕਾ ਹੋਇਆ ਮੈਂ, ਠੀਕ ਹੈ ਜੀ। ਉਹਦੇ ਨਾਲ ਸਾਡੀ ਮੇਨ ਕਮਰਸ਼ੀਅਲ ਰੋਡ ਸੀ 50 ਫੁੱਟ ਦੀ। ਆਹ 2 ਕੁ 3 ਦਿਨ ਪਹਿਲਾਂ ਮੈਂ 1 ਕਰੋੜ 81 ਲੱਖ ਦੇ ਲਾਗਤ ਨਾਲ ਉਹ ਵੀ ਕੰਮ ਸ਼ੁਰੂ ਕਰਵਾ ਚੁੱਕਾ ਹਾਂ ਜੀ। ਠੀਕ ਹੈ ਜੀ। ਸਾਡੇ ਬੱਸ ਸਟੈਂਡ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਪਾਰਕ ਬਣ ਰਹੀ ਹੈ ਜੀ, ਜਿਹਦੇ ਵਿੱਚ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਵੀ ਲੱਗਾ ਹੋਇਆ ਜੀ।
ਹਾਂਜੀ।
ਠੀਕ ਹੈ ਜੀ, ਉਹਦੇ ਵਿੱਚ ਫੁੱਲ ਬੂਟੇ, ਬੈਠਣ ਨੂੰ ਜਗ੍ਹਾ, ਬੈਂਚ। ਠੀਕ ਹੈ ਜੀ, ਉਹਦੇ ਵਿੱਚ ਕੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਇਤਿਹਾਸ ਬਾਰੇ ਉੱਥੇ ਸਟੀਲ ਦੀ 5 ਬਾਏ 8 ਦੀ ਵੱਡੀ ਸਟੀਲ ਦੀ ਉਹਨਾਂ ਨੇ ਪਲੇਟ ਲੱਗੀ ਹੈਗੀ ਤੇ ਜਿਹੜਾ ਇਤਿਹਾਸ ਉੱਥੇ ਆ ਕੇ ਲੋਕ ਉਹਨਾਂ ਦੇ ਪੜ੍ਹ ਸਕਣ। ਠੀਕ ਹੈ ਜੀ, ਇਹ ਕੰਮ ਹੁਣ ਮੈਂ ਕਰਵਾ ਚੁੱਕਾ ਹਾਂ ਜੀ।
ਤੇ ਸਰ, ਪਿੱਛੇ ਜਿਹੜਾ ਘਾਟੇ ਸੀ, ਪਹਿਲਾਂ ਕਹਿੰਦੇ ਸੀ ਕਿ ਜਿਹੜਾ ਨਗਰ ਸੁਧਾਰ ਟਰਸਟ ਹੈ ਜਿਹੜਾ ਘਾਟੇ 'ਚ ਜਾ ਰਿਹਾ ਸੀ, ਕਿੱਦਾਂ ਇਹਨੂੰ ਪ੍ਰੂਫ ਕੀਤਾ ਤੇ ਕਿੱਦਾਂ ਅੱਜ ਇਹ ਕੰਮ ਹੋ ਰਹੇ ਆ?
ਦੇਖੋ, ਜਦੋਂ ਮੈਂ 10 ਅਪ੍ਰੈਲ 2023 ਨੂੰ ਜਦੋਂ ਮੈਂ ਜੁਆਇਨ ਕੀਤਾ ਨਾ, ਤੇ ਤਕਰੀਬਨ ਸਾਡੇ ਇੰਪਰੂਵਮੈਂਟ ਟਰਸਟ ਦੇ ਅਕਾਊਂਟ ਦੇ ਵਿੱਚ 8 ਲੱਖ ਰੁਪਈਆ ਸੀ।
ਹਾਂਜੀ।
ਤੇ ਜਿਹੜੀ ਇੰਪਰੂਵਮੈਂਟ ਟਰਸਟ ਦੇ ਅਗਰ ਸਟਾਫ ਦੀ ਸੈਲਰੀ ਵੇਖੀ ਜਾਵੇ ਤੇ 11 ਤੋਂ 12 ਲੱਖ ਰੁਪਈਆ ਮੰਥਲੀ ਸੈਲਰੀ ਹੈ।
ਹਾਂਜੀ।
ਤੇ ਮੈਂ ਇੱਕ ਮੈਂ ਜੁਆਇਨ ਕੀਤਾ, ਮੈਂ ਸਾਰਾ ਪਹਿਲਾਂ ਰਿਕਾਰਡ ਦੇਖਿਆ ਇਹਦਾ, ਕਿਹੜੇ ਕਿਹੜੇ ਕੰਮ ਚੱਲਦੇ ਪਏ, ਕਿਹੜੇ ਹੋਏ ਨੇ ਔਰ ਕਿਹੜੇ ਕੰਮ ਪੈਂਡਿੰਗ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਪ੍ਰਾਪਰਟੀ ਆਇਡੈਂਟੀਫਾਈ ਕੀਤੀਆਂ। ਅਗਰ ਇਨਕਮ ਆਏਗੀ, ਟਰਸਟ ਉਦੋਂ ਹੀ ਚੱਲੇਗੀ। ਤੁਸੀਂ ਮੰਨਣਾ ਨਹੀਂ ਕਿ ਜਦੋਂ ਮੈਂ ਟਰਸਟ ਇੱਥੇ ਤਾਜਪੋਸ਼ੀ ਹੋਈ, ਉਸ ਤੋਂ 6 ਮਹੀਨੇ ਬਾਅਦ ਲੋਕਲ ਬੋਡੀ ਆਫਿਸ ਚੰਡੀਗੜ੍ਹ ਤੋਂ ਇੱਕ ਲੈਟਰ ਆ ਗਈ ਕਿ ਤੁਹਾਡੀ ਟਰਸਟ ਦਾ ਰਿਵਿਊ ਕਰਨਾ।
ਕਿ ਅਗਰ ਟਰਸਟ ਘਾਟੇ 'ਚ ਹੈ ਤਾਂ ਇਹਨੂੰ ਬੰਦ ਕਰ ਦੇਣਾ। ਅਗਰ ਟਰਸਟ ਤੁਹਾਡੀ ਸਟੈਂਡ ਹੋ ਸਕਦੀ ਆ, ਕੀ ਕੀ ਕਰੋਗੇ ਤੁਸੀਂ, ਉਹ ਲਿਖ ਕੇ ਭੇਜੋ। ਠੀਕ ਹੈ ਜੀ। ਤੇ ਉਹਦੇ ਬਾਅਦ ਜਦੋਂ ਬੱਸ ਸਟੈਂਡ ਦਾ ਉਦਘਾਟਨ ਹੋ ਗਿਆ, ਮੈਂ ਪ੍ਰੋਪਰਟੀ ਆਇਡੈਂਟੀਫਾਈ ਕੀਤੀਆਂ। ਦੇਖੋ, ਡਿਵੈਲਪ ਤੇ ਤਾਂ ਹੋਏਗੀ ਜੇ ਸ਼ਹਿਰ ਦੀ ਅੰਦਰ ਪੈਸਾ ਆਏਗਾ ਤੇ। ਪ੍ਰਾਪਰਟੀਆਂ ਕਾਫੀ ਟਾਈਮ ਤੋਂ ਅੱਧੇ ਪੈਂਡਿੰਗ ਪਈਆਂ ਸੀ। ਆਕਸ਼ਨ ਪਹਿਲਾਂ 2021 ਤੋਂ ਬਾਅਦ ਆਕਸ਼ਨ ਨਹੀਂ ਸੀ ਹੋਈ।
ਹਾਂਜੀ।
ਅਗਰ ਆਕਸ਼ਨ ਹੋਈ ਸੀ ਤੇ ਉਹਦੇ ਅਲੋਟਮੈਂਟ ਲੈਟਰ ਜਾ ਕੇ 2024 ਵਿੱਚ ਦਿੱਤੇ, ਮਤਲਬ ਕੰਮ ਕੰਪਲੀਟ ਨਹੀਂ ਸੀ ਕੋਈ ਵੀ ਹੈਗਾ।
ਹਾਂਜੀ।
ਅਗਰ ਉਹਨਾਂ ਨੂੰ ਅਲੋਟਮੈਂਟ ਲੈਟਰ ਦੇਵਾਂਗੇ ਤਾਂ ਹੀ ਪੇਮੈਂਟ ਆਏਗੀ।
ਹਾਂ।
ਫਿਰ ਮੈਂ 2 ਦਸੰਬਰ ਤੋਂ ਬਾਅਦ, 2 ਦਸੰਬਰ 2023 ਤੋਂ ਬਾਅਦ, ਬੱਸ ਸਟੈਂਡ ਦੇ ਉਦਘਾਟਨ ਹੋਣ ਤੋਂ ਬਾਅਦ ਜਨਵਰੀ 2024 ਦੇ ਵਿੱਚ ਇਹਦੀ ਮੈਂ ਆਕਸ਼ਨ ਕਰਵਾਈ।
ਹਾਂਜੀ।
ਆਕਸ਼ਨ ਕਰਾਉਣ ਦੇ ਵਿੱਚ ਤਕਰੀਬਨ ਤਕਰੀਬਨ ਸਾਨੂੰ ਇੱਥੇ 80 ਤੋਂ 82 ਕਰੋੜ ਰੁਪਈਆ ਇਕੱਠਾ ਹੋ ਗਿਆ।
ਹਾਂਜੀ।
ਠੀਕ ਹੈ ਜੀ। ਤੇ ਤਕਰੀਬਨ ਜਿਹੜੇ ਬਿਡਰ ਸੀ, ਉਹ ਕੋਈ ਲੁਧਿਆਣੇ ਤੋਂ ਸੀ, ਕੋਈ ਅੰਮ੍ਰਿਤਸਰ, ਕੋਈ ਜਲੰਧਰ, ਤੇ ਪੂਰੇ ਪੰਜਾਬ ਦੇ ਵਿੱਚ ਇਹਨੂੰ ਅਸੀਂ ਇਹਦੀ ਐਡਵਰਟਾਈਜ਼ਮੈਂਟ ਕੀਤੀ ਸੀ।
ਹਾਂ। ਹਾਂਜੀ।
ਤੇ 80 82 ਕਰੋੜ ਇਕੱਠਾ ਹੋਣ ਦੇ ਬਾਅਦ ਸਾਨੂੰ ਥੋੜ੍ਹਾ ਜਿਹਾ ਇਹ ਹੋਇਆ ਕਿ ਹੁਣ ਟਰਸਟ ਥੋੜ੍ਹੀ ਜਿਹੀ ਆਪਣਾ ਸਟੈਂਡ ਹੋਏਗੀ।
ਹਾਂ।
ਉਸੇ ਪੈਸੇ ਨੂੰ ਅਸੀਂ ਲੈ ਕੇ ਹੁਣ ਆਪਾਂ ਡਿਵੈਲਪ ਕਰਾ ਰਹੇ ਹਾਂ। ਤਕਰੀਬਨ 10 ਤੋਂ 12 ਕਰੋੜ ਦੇ ਆਪਾਂ ਕਲੋਨੀ 7 ਨੰਬਰ ਸਕੀਮ ਦੇ ਵਿੱਚ ਕੰਮ ਕਰਵਾ ਰਹੇ ਹਾਂ। ਉਸ ਤੋਂ ਬਾਅਦ ਹੁਣ ਅਸੀਂ ਸ਼ਹਿਰ ਵਾਸਤੇ ਵੀ ਕੰਮ ਕਰ ਰਹੇ ਹਾਂ, ਕਰਨ ਜਾ ਰਹੇ ਹਾਂ ਜਲਦੀ, ਕਿ 4.5 ਕਰੋੜ ਦੇ ਮੈਂ ਮਤੇ ਪਾ ਕੇ ਲੋਕਲ ਬੋਡੀ ਆਫਿਸ ਭੇਜ ਦਿੱਤੇ ਹੋਏ ਨੇ। ਸ਼ਹਿਰ ਦੀਆਂ ਜਿਹੜੀਆਂ ਗਲੀਆਂ ਨੇ, ਜਿਹੜੀਆਂ ਟੁੱਟੀਆਂ ਹੋਈਆਂ ਨੇ, ਕਈ ਸੀਵਰੇਜ ਦੀ ਪ੍ਰੋਬਲਮ ਬੜੀ ਹੈ ਸ਼ਹਿਰ ਦੀਆਂ ਗਲੀਆਂ ਦੇ ਵਿੱਚ, ਉਹਨੂੰ ਵੀ ਆਪਾਂ ਜਲਦੀ ਉਹਦਾ ਕੰਮ ਕਰਾਂਗੇ।
ਹਾਂ। ਹਾਂ। ਤਾਂ ਇਹੋ ਕਾਰਨ ਸੀ ਕਿ ਜਿਹੜਾ ਵਿਸ਼ਵਾਸ ਜਤਾਇਆ ਮੁੱਖ ਮੰਤਰੀ ਸਾਹਿਬ ਨੇ, ਕੰਮ ਦੇਖਿਆ ਜਿਹੜਾ ਕੁਝ ਸ਼ੋਰਟ ਪੀਰੀਅਡ ਦੇ ਵਿੱਚ ਤੁਸੀਂ ਕੀਤਾ, ਜਿਹੜਾ ਡਿਵੈਲਪਮੈਂਟ ਕੀਤੀ ਤੇ ਜਿਹੜਾ ਪ੍ਰੋਫਿਟ ਲੈ ਕੇ ਆਏ ਹੋ, ਤਾਂ ਅੱਜ ਜਿਹੜਾ ਇੰਨਾ ਮਾਨ ਸਨਮਾਨ ਮਿਲਦਾ ਪਿਆ ਪਾਰਟੀ 'ਚ।
ਦੇਖੋ, ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਵੀ ਇੱਕੋ ਗੱਲ ਕਰਦੇ ਆ ਕਿ ਜਿਹੜੇ ਵੀ ਆਪਾਂ ਫੈਸਲੇ ਲੈਣੇ ਆ, ਲੋਕ ਹਿੱਤ ਵਿੱਚ ਲੈਣੇ ਆ, ਲੋਕਾਂ ਵਾਸਤੇ ਲੈਣੇ ਆ।
ਹਾਂ।
ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਵਿਕਾਸ ਦੇ ਨਾਂ ਦੀ ਕੋਈ ਚੀਜ਼ ਨਹੀਂ ਸੀ ਹੁੰਦੀ। ਠੀਕ ਹੈ ਜੀ। ਪੈਸੇ ਦਾ ਪਤਾ ਲੱਗਦਾ ਸੀ ਕਿੱਧਰੋਂ ਆਇਆ, ਕਿੱਧਰ ਗਿਆ।
ਹਾਂਜੀ।
ਠੀਕ ਹੈ ਜੀ। ਅੱਜ ਤੁਸੀਂ ਮੇਰੇ ਸਾਹਮਣੇ ਉੱਥੇ ਬਲੈਕ ਬੋਰਡ ਦੇਖੋਗੇ ਜੀ, ਮੈਂ ਉਹ ਵਾਈਟ ਬੋਰਡ ਲੱਗਾ ਆ, ਉੱਥੇ ਵੀ ਤਕਰੀਬਨ ਮੈਂ ਸਾਰਾ ਰਿਕਾਰਡ ਉੱਥੇ ਹੈਗਾ, ਕਿਹੜਾ ਕੰਮ ਚੱਲ ਰਿਹਾ, ਕਿੰਨਾ ਪੈਂਡਿੰਗ ਹੈ, ਕਿੰਨੀ ਪੇਮੈਂਟ ਚਲੇਗੀ, ਕਿੰਨੀ ਪੈਂਡਿੰਗ।
ਹਾਂ। ਹਾਂ।
ਠੀਕ ਹੈ ਜੀ। ਮੈਂ ਕਿਹਾ ਸਾਰਾ ਔਨ ਰਿਕਾਰਡ ਕੰਮ ਕਰ ਰਿਹਾ।
ਹਾਂ।
ਇਸ ਕਰਕੇ ਅਗਰ ਤੁਹਾਡਾ ਧਿਆਨ ਕੰਮ ਕਰਨ 'ਚ ਹੋਏਗਾ ਨਾ, ਲੋਕ ਤਾਂ ਹੀ ਖੁਸ਼ ਹੋਣਗੇ ਤੁਸੀਂ ਕੰਮ ਕਰੋਗੇ।
ਹਾਂ। ਹਾਂ।
ਇਹ ਕੰਮ ਕਰਨ ਦੇ ਤਰੀਕੇ ਨਾਲ ਲੋਕ ਖੁਸ਼ ਹੁੰਦੇ ਨੇ, ਗੱਲਾਂ ਨਾਲ ਖੁਸ਼ ਨਹੀਂ ਹੁੰਦੇ, ਕਿਉਂਕਿ ਪਿਛਲੀਆਂ ਸਰਕਾਰਾਂ ਗੱਲਾਂ ਕੀਤੀਆਂ ਤਾਂ ਇਹਨਾਂ ਨੂੰ ਨਕਾਰ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ।
ਇੱਕ ਲਾਸਟ ਤੇ ਮੇਰਾ ਸਵਾਲ ਆ, ਤੁਸੀਂ ਬਹੁਤ, ਰੱਬ ਤੁਹਾਨੂੰ ਹੋਰ ਅੱਗੇ ਤਰੱਕੀ ਦੇਵੇ, ਬਿਨਾਂ ਪੱਖਪਾਤ ਤੋਂ ਕੰਮ ਕੀਤਾ ਜਾ ਰਿਹਾ।
ਜੀ। ਬਿਲਕੁਲ ਜੀ। ਅੱਜ ਤੱਕ ਮੇਰੇ ਆਫਿਸ ਵਿੱਚ ਅਗਰ ਕੋਈ ਵੀ, ਮੈਂ ਨਹੀਂ ਕਹਿੰਦਾ ਕਿ ਕੋਈ ਭਾਵੇਂ ਲੀਡਰ ਆਇਆ ਹੋਵੇ, ਆਮ ਜਨਤਾ ਆਈ ਹੋਵੇ, ਅੱਜ ਤੱਕ ਕਦੀ ਮੈਂ ਇਹ ਨਹੀਂ ਪੁੱਛਿਆ ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ।
ਹਾਂ।
ਇਹ ਕੁਰਸੀ ਹੈ, ਇਹ ਸਾਰਿਆਂ ਲਈ ਸਾਂਝੀ ਹੈ।
ਹਾਂ ਹਾਂ।
ਅਗਰ ਕੰਮ ਕਰਾਂਗਾ, ਸਾਰਿਆਂ ਵਾਸਤੇ ਕਰਾਂਗਾ, ਨਾ ਕਿ ਕੋਈ ਭੇਦਭਾਵ ਨਾਲ ਕੰਮ ਨਹੀਂ ਕਰਾਂਗਾ।
ਹਾਂ।
ਅੱਗੇ ਵੀ ਜਿਹੜਾ ਮੇਰੇ ਕੋਲ ਆਏਗਾ, ਹੁਣ ਕਲੋਨੀ ਆ, ਕੰਮ ਲੈ ਕੇ ਕੋਈ ਆਉਂਦੇ ਨੇ, ਮੈਂ ਕੰਮ ਪਿਓਰਿਟੀ ਤੇ ਕੰਮ ਕਰਦਾ।
ਹਾਂ। ਹਾਂ।
ਠੀਕ ਹੈ ਨਾ? ਮਤਲਬ ਲੋਕਾਂ ਦੇ ਕੰਮ ਕਰੋਗੇ, ਲੋਕ ਤੁਹਾਨੂੰ ਯਾਦ ਕਰਨਗੇ।
ਗੱਲਾਂ ਵਾਲੇ ਕੰਮ ਨਹੀਂ।
ਤਾਂ ਇਹ ਸਨ ਸਾਡੇ ਨਾਲ ਰਜੀਵ ਸ਼ਰਮਾ ਜੀ ਚੇਅਰਮੈਨ, ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਖੁਦ ਜਿਹੜਾ ਇਹਨਾਂ ਨੂੰ ਪ੍ਰਮੋਟ ਕੀਤਾ, ਇਹਨਾਂ ਨੂੰ ਕੰਮ ਦੇ, ਕਿਉਂਕਿ ਬੰਦੇ ਨੂੰ ਉਦੋਂ ਪ੍ਰਾਊਡ ਹੁੰਦਾ ਜਦੋਂ ਜਿਹੜਾ ਉਹਨਾਂ ਦਾ ਸੀਐਮ ਜਦੋਂ ਉਹਨਾਂ ਨੂੰ ਪ੍ਰਾਊਡ ਕਰਦਾ ਹੈ, ਉਹਨਾਂ ਦੇ ਉੱਪਰ ਮਾਣ ਕਰਦਾ, ਉਹਨਾਂ ਤੇ ਵਿਸ਼ਵਾਸ ਕਰਦਾ ਤੇ ਫਿਰ ਦੁਬਾਰਾ ਬੁਲਾ ਕੇ ਜਦੋਂ ਉਹਨਾਂ ਨੂੰ ਮਾਣ ਦਿੰਦਾ ਨਾ, ਤੇ ਫਿਰ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਮੈਂ ਸਹੀ ਕਹਿ ਰਿਹਾ ਜੀ? ਤਾਂ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਦੇ ਉੱਪਰ ਮਾਣ ਕੀਤਾ ਤੇ ਅੱਜ ਦੋਹਰੀ ਵਾਰ ਜਿਹੜਾ ਟਰਸਟ ਦਾ ਚੇਅਰਮੈਨ ਬਣਾਇਆ, ਤੇ ਜਿੱਥੇ ਇਹਨਾਂ ਨੇ ਪਿੱਛੇ ਕੁਝ ਸਮੇਂ ਪਹਿਲਾਂ ਕੰਮ ਕੀਤਾ, ਹੁਣ ਪੂਰੇ ਅਗਲੇ ਜਿਹੜੇ ਆ 5 ਸਾਲ ਜਿਹੜੇ ਇਹਨਾਂ ਕੋਲ ਪਏ ਆ। ਔਰ ਜੇ ਇਹਨਾਂ ਨੇ ਥੋੜੇ ਸਮੇਂ ਦੇ ਵਿੱਚ ਜੇ ਇੰਨਾ ਕੰਮ ਕੀਤਾ ਤੇ 5 ਸਾਲ ਦੇ ਵਿੱਚ ਸੋਚੋ ਕਿ ਟਰਸਟ ਨੂੰ ਕਿੱਥੇ ਲੈ ਕੇ ਜਾਣਗੇ। ਤਾਂ ਅਸੀਂ ਵੀ ਵਿਸ਼ ਕਰਦੇ ਆ ਕਿ ਆਉਣ ਵਾਲਾ ਸਮਾਂ ਇਹਨਾਂ ਵਾਸਤੇ ਉਹ ਸਮਾਂ ਹੋਵੇ ਕਿ ਜਿਹੜੇ ਇਹ ਜਿਹਦਾ ਇੱਕ ਸੂਰਜ ਚਮਕਦਾ ਜਾਂ ਇੱਕ ਤਾਰਾ ਚਮਕਦਾ ਹੈ, ਗੁਰਦਾਸਪੁਰ ਵਾਸਤੇ ਰਜੀਵ ਸ਼ਰਮਾ ਜੀ ਇੱਕ ਤਾਰੇ ਦੀ ਤਰ੍ਹਾਂ, ਚੰਦਰਮਾ ਦੀ ਤਰ੍ਹਾਂ ਕੰਮ ਕਰ। ਦੇਖਦੇ ਰਹੋ, ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸਾਹਨੀ ਦੀ ਖਾਸ ਰਿਪੋਰਟ।
ਧੰਨਵਾਦ।